श्रीवा हे गुरु जी कोम का सतगुर प्रसाद सोरठ महल्ला पंचवां प्रभ की शरण सगल पहला थे ਦੁਖ ਬਿਨ ਸੇ ਸੁਖ ਪਾਇਆ ਬਿਆਲ ਹੋਆ ਪਰ ਬ੍ਰਹਮ ਸੁਆਮੀ ਪੂਰਾ ਸਤਗੁਰ ਧਿਆਇਆ ਪ੍ਰਭ ਕੇ ਸਰਣ ਸਗਲ ਪੈ ਲਾਥੇ ਦੁਖ ਬਿਨ ਸੇ ਸੁਖ ਪਾਇਆ ਬਿਆਲ ਹੋਆ ਪਰ ਬ੍ਰਹਮ ਸੁਆਮੀ ਪੂਰਾ ਸਤਗੁਰ ਧਿਆਇਆ ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ ਕਰ ਕੇ ਕਿਰਪਾ ਪ੍ਰਭ ਦੀਨ ਦਿਆਲਾ ਗੁਣ ਗਾਉ ਰੰਗ ਰਤਾ ਰਹਾਓ ਸਤਗੁਰ ਨਾਮ ਨਿਦਾਨ ਦਰਾਇਆ ਚਿੰਤਾ ਸਗਲ ਬਿਨਾਸੀ ਕਰ ਕਿਰਪਾ ਆਪਣੋ ਕਰ ਲੈਨਾ ਮਨ ਵਸਿਆ ਆ ਬਨਾਸੀ ਤਾਂ ਕੋ ਬਿਗਨ ਨ ਕੋ ਲਗ ਜੋ ਸਤ ਗੁਰੇ ਆਪਣੇ ਰਾਖੇ ਚਰਨ ਕਮਲ ਬਸੇ ਹਿਰਦ ਅੰਤਰਾ અમૃત હર રસ ચાખે કર સેવા સેવક પ્રભુ અપને જિન મન કી ઈચ્છ પૂજાઈ નાનક दास તા કહે બલહારે જિન પૂરન પગ રખાઈ કર સેવા સેવક પ્રભુ અપને ਜਿਨ ਮਨ ਕੀ ਇੱਛੁ ਪੁਜਾਈ ਨਾਨਕ ਦਾਸ ਤਾ ਕੈ ਬਲਿਹਾਰੈ ਜਿਨ ਪੂਰਨ ਪੈਦਰਖਾਈ ਸਤ ਸ੍ਰੀ ਅਕਾਲ ਪੁਰਖ ਜੀ ਦਾ ਧਿਆਨ ਧਰਕੇ ਖਾਲਸਾ ਜੀ ਸਾਧ ਸੰਗਤ ਬੋਲਣਾ ਜੀ ਸ੍ਰੀ ਵਾਹਿਗੁਰੂ हे अकाल पुरख अंतर्जामी श्री गुरु नानक देव निरंकार स्वरूप सत्य बादशाह जी आप जी ਦੇ ਹਜ਼ੂਰ ਅੰਮ੍ਰਿਤ ਵੇਲੇ ਤੋਂ ਲੈ ਕੇ ਇਸ ਵੇਲੇ ਤੱਕ ਸ੍ਰੀ ਆਸਾ ਜੀ ਦੀ ਵਾਰ ਦੇ ਸ਼ਲੋਕ ਸ਼ੰਤ ਸ਼ਬਦ ਕੀਰਤਨ ਜੀ ਕੀ ਅਰਦਾਸ ਅੱਖਰ ਲਗ ਕੇ ਨਾਂ ਤੱਕ ਭੁੱਲ ਚੁੱਕ ਮਾਵਾਬ ਜੀ ਦੇ ਚਰਨ ਕਮਲਾਂ ਪਾਸ ਸਤਿ ਸੰਗਤ ਪੜ੍ਹਦੇ ਸੁਣਦੇ ਸਰਬਤ ਲਾਹੇਵੰਦ ਹੋਣ ਸ੍ਰੀ ਗੁਰੂ ਨਾਨਕ ਨਾਮ